ਦੇਖੋ, ਜੇ ਤੇ ਉਹਨਾਂ ਨੇ ਆਪਣੇ ਵਿਰੋਧੀਆਂ ਨੂੰ ਧਰਨਾ ਆ, ਜਿਹੜੇ ਪੰਥਕ ਧਿਰਾਂ ਨੇ, ਤੇ ਫਿਰ ਤੇ ਇੱਕੋ ਇੱਕ ਮੈਨੂੰ ਨਜ਼ਰ ਆ ਰਿਹਾ ਕਿ ਨਾਨਕਸ਼ਾਹੀ ਕੈਲੰਡਰ ਜਿਹੜਾ ਵਾਪਸ ਉਹਦਾ ਮੂਲ ਰੂਪ ਵਾਪਸ ਕਰ ਲਿਆ ਜਾਵੇ।
ਮੈਂ ਕਿਹਾ ਤੁਸੀਂ ਤਾਂ ਸਾਰਾ ਸਸਪੈਂਸ ਹੀ ਮਾਰ ਦਿੰਦੇ ਹੋ, ਝੱਟ ਕੱਢ ਕੇ ਨਾਨਕਸ਼ਾਹੀ ਕੈਲੰਡਰ ਰੱਖਤਾ।
ਜੀ।
ਤੁਹਾਨੂੰ ਪਤਾ ਨਾਨਕਸ਼ਾਹੀ ਕੈਲੰਡਰ ਝੋਲੇ 'ਚ ਪਾਉਣ ਲੱਗਿਆ ਕਿੰਨੀ ਮੁਸ਼ਕਲ ਆਈ ਸੀ, ਇਹਦੀ ਵੀ ਗੱਲ ਕਰਾਂਗੇ।
ਗੱਲ ਤੇ ਫਿਰ ਉਹੀ ਆ ਕਿ ਉਹਨੂੰ ਬਣਾਉਣ ਵੇਲੇ ਵੀ ਉਨਾ ਹੀ ਸਮਾਂ ਲੱਗਾ ਸੀ ਤੇ ਉਹਨੂੰ ਝੋਲੇ 'ਚ ਪਾਉਣ ਲੱਗੇ ਵੀ ਉਨਾ ਸਮਾਂ ਲੱਗਾ, ਲੇਕਿਨ ਹੁਣ ਕੱਢਣ ਲੱਗਿਆ ਸਮਾਂ ਨਹੀਂ ਜੇ ਲੱਗਣਾ।
ਗੱਲ ਇਹ ਹੈ ਕਿ ਸਰਦਾਰ ਪਾਲ ਸਿੰਘ ਪੁਰੇਵਾਲ ਨੂੰ ਪੁੱਛੋ ਸਾਲਾਂ ਦੀ ਮਿਹਨਤ, ਦਹਾਕਿਆਂ ਦਾ ਸਫ਼ਰ ਬਣਾਇਆ, ਬਹੁਤ ਬਿਹਤਰੀਨ ਢੰਗ ਨਾਲ ਸਭ ਨੇ ਸਰਾਹਿਆ, ਲਾਗੂ ਕਰਤਾ।
ਜੀ, ਬਿਲਕੁਲ ਬਿਲਕੁਲ, ਜੀ, ਹਾਂ,
ਅਗਲੇ ਆਖਿਆ ਕਾਹਦੇ ਲਈ ਲਾਗੂ ਕਰੀ ਜਾਂਦੇ, ਇਹ ਤਾਂ ਤੁਹਾਡੀ ਪਛਾਣ ਵੱਖਰੀ ਕਰਦਾ।
ਮੱਕੜ ਜੀ ਬਿਲਕੁਲ, ਤੁਸੀਂ ਸਿੱਧਾ ਹਿਸਾਬ ਲਾਓ ਵੀ 2009 ਦੀ ਬੰਦੀ ਛੋੜ ਦਿਵਸ ਦੀਵਾਲੀ ਤੇ ਗਾਂਹ 4 ਜਨਵਰੀ 2010, ਕਿੰਨਾ ਕੁ ਮਹੀਨਿਆਂ ਦਾ ਫਰਕ ਰਹਿ ਜਾਂਦਾ ਬਸ।
ਤੇ ਫਿਰ ਮੱਕੜ ਸਾਹਿਬ ਤੇ ਟਕਸਾਲ ਵਾਲੇ ਮੀਟਿੰਗ ਸੀ ਔਰ ਉਹ
ਬਿਲਕੁਲ, ਦੋਨੇ ਸੋਧ ਕਰਤਾ, ਖੋਜ ਕਰਤਾ, ਹਾਂ,
ਕਮੇਟੀ ਸੀ। ਕਮੇਟੀ ਕਹਿੰਦੀ ਗੁਰਬਚਨ ਸਿੰਘ ਨੂੰ ਕਰਦੇ ਭਾਈ, ਉਹਨੇ ਕਰਤਾ।
ਨਹੀਂ, ਪਹਿਲਾਂ ਤੇ ਐਗਜ਼ੈਕਟਿਵ ਨੇ ਕਿਹਾ ਵੀ ਪ੍ਰਵਾਨ ਕਰ ਲਓ, ਤਿੰਨ ਮੈਂਬਰ ਬਾਗੀ ਹੋ ਗਏ, ਉਹ ਕਹਿੰਦੇ ਅਸੀਂ ਨਹੀਂ ਮੰਨਦੇ। ਮੱਕੜ ਸਾਹਿਬ ਕਹਿੰਦੇ ਫਿਰ ਪਾਰਟੀ ਪ੍ਰਧਾਨ ਨਾਲ ਗੱਲ ਕਰੋ, ਆ ਫੜੋ ਮੋਬਾਈਲ।
ਇਹ ਬਰੀਕੀਆਂ ਹੋਰ ਨੇ, ਬੜੀਆਂ ਤਿੱਖੀਆਂ ਬਰੀਕੀਆਂ, ਬੜੇ ਅੰਦਰਲੇ ਸਰੋਤ ਜਿਹੜੇ ਆ ਉਹ ਜਦੋਂ ਦੱਸਦੇ ਘਟਨਾਵਾਂ, ਉਦੋਂ ਇੰਜ ਲੱਗਦਾ ਯਾਰ ਸਾਡੇ ਕੌਮੀ ਫੈਸਲੇ ਕਰਨ ਲੱਗਿਆਂ ਬੜੇ ਛੋਟੇ-ਛੋਟੇ ਹਿੱਤ ਪਾੜ ਲਏ ਜਾਂਦੇ ਆ, ਆਖਰ ਬੰਦੇ ਵੱਡੇ ਹੋ ਕੇ ਕਿਰਦਾਰ ਵੱਡੇ ਕਿਉਂ ਨਹੀਂ ਕਰਦੇ? ਬੜੀਆਂ ਮੁਸ਼ਕਲਾਂ ਆਉਂਦੀਆਂ। ਨਾਨਕਸ਼ਾਹੀ ਕੈਲੰਡਰ ਜਿਹਦੀ ਤੁਸੀਂ ਜ਼ਿਕਰ ਕਰ ਰਹੇ ਹੋ, ਨਾਨਕਸ਼ਾਹੀ ਕੈਲੰਡਰ ਨੂੰ ਇੱਕ ਵਾਰੀ ਫਿਰ ਤੋਂ ਥੈਲੇ ਚੋਂ ਬਾਹਰ ਕੱਢਿਆ ਜਾ ਰਿਹਾ।
ਜੀ
ਵੱਡੀ ਗੱਲ ਨਹੀਂ ਕਿ ਜੇ ਅਗਲੇ ਦਿਨਾਂ 'ਚ ਤੁਸੀਂ ਅਚਨਚੇਤ ਇਹ ਦੇਖੋ ਕਿ ਪਾਕਿਸਤਾਨ ਦੇ ਵਿੱਚ ਜਦੋਂ 550 ਸਾਲਾਂ ਦੇ ਉੱਪਰ ਗਏ ਸੀਗੇ
ਜੀ ਜੀ, 1 ਅਗਸਤ 2019 ਨੂੰ ਜਦੋਂ ਉੱਥੋਂ ਅੰਤਰਰਾਸ਼ਟਰੀ ਨਗਰ ਕੀਰਤਨ ਤੁਰਦਾ, ਉਦੋਂ ਜਥੇਦਾਰ ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਨਨਕਾਣਾ ਸਾਹਿਬ ਦੇ ਧਾਰਮਿਕ ਮੰਚ ਤੋਂ ਐਲਾਨ ਕਰਦੇ ਨੇ ਕਿ ਉਹ ਇਸ ਕੈਲੰਡਰ ਦਾ ਬੜੀ ਜਲਦੀ ਹੱਲ ਕਰਨਗੇ।
ਜੀ ਜੀ,
ਔਰ ਉਹ ਇਹ ਵੀ ਕਹਿੰਦੇ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਜਿਹੜਾ 2020 ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਲਾਹੌਰ 'ਚ ਮਨਾਇਆ ਜਾਣਾ, ਉਹ ਸਾਂਝੇ ਤੌਰ ਤੇ ਮਨਾਇਆ ਜਾਏਗਾ। ਲੇਕਿਨ ਕਰੋਨਾ ਕਰਕੇ ਐਸਾ ਨਹੀਂ ਹੋ ਸਕਿਆ। ਲੇਕਿਨ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਦੇ ਏਜੰਡੇ ਦੇ ਵਿੱਚ ਵੀ ਇਸ ਨਾਨਕਸ਼ਾਹੀ ਕੈਲੰਡਰ ਬਾਰੇ ਜਿਹੜੀ ਹੈ ਦੁਬਿਧਾ ਹੈ, ਉਹਨੂੰ ਖਤਮ ਕਰਨਾ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਸੰਸਥਾ ਹੈ ਔਰ ਉਹਦੇ ਜਥੇਦਾਰ ਨਿਰਵਿਵਾਦ ਲੀਡਰ ਹੁੰਦੇ ਆ ਕੌਮ ਦੇ। ਔਰ ਜਿੱਦਾਂ ਪਾਕਿਸਤਾਨ ਦੇ ਵਿੱਚ ਸਿੰਘ ਸਾਹਿਬ ਪ੍ਰੋਮਿਸ ਕਰਕੇ ਆਏ ਸੀ ਕਿ ਅਸੀਂ ਇਹ ਇੱਕ ਤਰੀਕਾ ਰੱਖਾਂਗੇ ਵਰਲਡ ਵਾਈਡ, ਜਦੋਂ ਸਾਡੇ ਤਿੱਥ ਤਿਉਹਾਰ ਹੋਣਗੇ, ਸਾਡੇ ਗੁਰਪੁਰਬ ਹੋਣਗੇ, ਅਫਸੋਸ, ਉਹ ਹੁਣ ਤੱਕ ਵਾਪਰ ਨਹੀਂ ਸੀ ਸਕਿਆ, ਲੇਕਿਨ ਹੁਣ ਸਿਆਸੀ ਲੋੜਾਂ ਆ ਗਈਆਂ, ਆਪਣੇ ਆਪ ਨੂੰ ਪੰਥਕ ਸਾਬਤ ਕਰਨ ਦੇ ਬੇਸ਼ੁਮਾਰ ਮੌਕੇ ਚਾਹੀਦੇ ਹੋਣਗੇ। ਸੋ ਸਭ ਤੋਂ ਪਹਿਲਾਂ ਜਿਹੜਾ ਮੌਕਾ ਅੱਗੇ ਲਿਆਉਣ ਦੀ ਕੋਸ਼ਿਸ਼ ਹੋਊਗੀ, ਉਹ ਨਾਨਕਸ਼ਾਹੀ ਕੈਲੰਡਰ ਨੂੰ ਲਾਗੂ ਕਰਨ ਦੀ ਪ੍ਰਕਿਰਿਆ ਸ਼ਾਮਲ ਹੋ ਸਕਦੀ ਹੈ। ਤੁਹਾਨੂੰ ਯਾਦ ਕਰਾ ਦਈਏ ਕਿ ਨਾਨਕਸ਼ਾਹੀ ਕੈਲੰਡਰ ਸਰਦਾਰ ਪਾਲ ਸਿੰਘ ਪੁਰੇਵਾਲ ਜੀ ਨੇ ਮਿਹਨਤ ਨਾਲ ਤਿਆਰ ਕੀਤਾ। ਸਾਰੀਆਂ ਧਿਰਾਂ ਨੂੰ ਲੱਗਿਆ ਕਿ ਇਹ ਸਿੱਖਾਂ ਦਾ ਆਪਣਾ ਕੈਲੰਡਰ ਹੈ, ਜਿਹਦੇ ਨਾਲ ਸਾਡੀ ਪਛਾਣ ਗੂੜ੍ਹੀ ਹੁੰਦੀ ਹੈ, ਮੋਕਲੀ ਹੁੰਦੀ ਹੈ। ਲੇਕਿਨ ਅਚਨਚੇਤ ਇੱਕ ਨਵੀਂ ਪ੍ਰਕਿਰਿਆ ਆਣ ਪੈਂਦੀ ਹੈ ਕੁਝ ਸਾਲਾਂ ਦੇ ਵਕਫੇ ਬਾਅਦ ਕਿ ਨਾਨਕਸ਼ਾਹੀ ਕੈਲੰਡਰ ਉਹਦੀ ਬਜਾਏ ਬਿਕਰਮੀ ਕੈਲੰਡਰ ਲੈਂਦਾ।
ਬਿਕਰਮੀ ਸੋਧਿਆ, ਸੋਧ ਦੇ ਨਾਂ ਤੇ ਉਹਦਾ ਕਰ ਦਿੱਤਾ ਬਿਕਰਮੀ ਕੈਲੰਡਰ, ਲੇਕਿਨ ਨਾਂ ਨਾਨਕਸ਼ਾਹੀ ਰੱਖਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜੇ ਮੌਖਿਕ ਆਦੇਸ਼ ਹੁੰਦੇ ਆ, ਮੌਖਿਕ ਆਦੇਸ਼।
ਉੱਪਰਲਿਆਂ ਦੇ।
ਮੂੰਹ ਦੇ ਬੋਲੇ ਹੋਏ, ਨਾ ਲਿਖਤੀ ਕੋਈ ਨਹੀਂ, ਰਿਕਾਰਡ ਕੋਈ ਨਹੀਂ।
ਉੱਪਰਲਿਆਂ।
ਬਿਲਕੁਲ। ਔਰ ਉਹਨਾਂ ਨੂੰ ਕਿਹਾ ਜਾਂਦਾ ਹੈ, ਫਿਰ ਇੱਕ ਥੱਲੇ ਦੇ ਲੈਵਲ ਤੇ ਕਮੇਟੀ ਬਣ ਜਾਂਦੀ ਹੈ ਸਕੱਤਰਾਂ ਦੀ, ਬਿਲਕੁਲ। ਜਿਹਦੇ ਵਿੱਚ ਉਸ ਵੇਲੇ ਦੇ ਸਕੱਤਰ ਨੇ ਸਾਰੇ।
ਸਾਰੇ। ਹਾਂਜੀ। ਸਕੱਤਰ ਸਾਹਿਬ ਵੀ ਜਦੋਂ ਜਥੇਦਾਰ ਸਾਹਿਬ ਕੋਲ ਜਾਂਦੇ, ਕਹਿੰਦੇ ਤਾਲਿਬਾਨ ਆ ਰਹੇ ਨੇ ਉੱਥੇ, ਪਤਾ ਲੱਗਾ।
ਸੋ ਇਹ ਜਿਹੜੇ ਸਕੱਤਰ ਸੀਗੇ, ਇਹਨਾਂ ਨੂੰ ਰਹਿਤ ਮਰਿਆਦਾ ਬਾਰੇ, ਇਹਨਾਂ ਨੂੰ ਤਿੱਥਾਂ ਤਿਉਹਾਰਾਂ ਬਾਰੇ ਜ਼ਿਆਦਾ ਅੰਦਾਜ਼ਾ ਸੀ। ਇਹਨਾਂ ਨੂੰ ਪਤਾ ਹੁੰਦਾ ਕਿ ਲੋਕਾਂ ਦੀਆਂ ਮੁਸ਼ਕਲਾਂ ਕੀ ਹੈ। ਇਹ ਉਸ ਕਮੇਟੀ ਦੀਆਂ ਮੀਟਿੰਗਾਂ ਹੁੰਦੀਆਂ, ਲੇਕਿਨ ਟਾਲਦੇ ਰਹਿੰਦੇ ਆ। ਫਿਰ ਆਦੇਸ਼, ਮੌਖਿਕ ਆਦੇਸ਼ ਹੋਰ ਸਖਤ ਹੋ ਜਾਂਦੇ। ਹਾਂ। ਇਨ ਦਾ ਮੀਨ ਟਾਈਮ ਦੋ ਮੈਂਬਰੀ ਕਮੇਟੀ ਬਣ ਜਾਂਦੀ ਹੈ, ਜਿਹਦੇ ਵਿੱਚ ਇੱਕ ਵੱਡੀ ਧਾਰਮਿਕ ਸੰਸਥਾ ਦੇ ਮੁਖੀ ਤੇ ਦੂਜੇ ਸ਼੍ਰੋਮਣੀ ਕਮੇਟੀ ਦੇ ਮੁਖੀ ਅਵਤਾਰ ਸਿੰਘ ਮੱਕੜ ਪਾਤੇ ਜਾਂਦੇ ਆ। ਉਹਨਾਂ ਦੀਆਂ ਮੀਟਿੰਗਸ ਹੁੰਦੀਆਂ ਨੇ ਕਿ ਨਾਨਕਸ਼ਾਹੀ ਕੈਲੰਡਰ ਨੂੰ ਬਿਕਰਮੀ ਕੈਲੰਡਰ ਵੱਲ ਕਿਵੇਂ ਲੈ ਕੇ ਜਾਣਾ।
ਲੈ ਜਾਂਦੇ ਨੇ। ਲੇਕਿਨ ਉਹਦੇ 'ਚ ਵੀ ਇਹੋ ਹੀ ਆ ਕਿ 4 ਜਨਵਰੀ 2010 ਨੂੰ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਜਿਹੜੀ ਆ ਸੋਧਾਂ ਪ੍ਰਵਾਨ ਕਰਦੀ ਆ। ਜੀ। ਉਦੋਂ ਰੌਲਾ ਪੈਂਦਾ ਕਿ ਨਾ ਤੇ ਅਵਤਾਰ ਸਿੰਘ ਮੱਕੜ ਜਿਹੜੇ ਨੇ ਉਹ ਖਗੋਲ ਵਿਗਿਆਨੀ ਨੇ, ਨਾ ਭੂਗੋਲ ਵਿਗਿਆਨੀ ਨੇ, ਨਾ ਇਤਿਹਾਸਕਾਰ ਨੇ, ਤੇ ਨਾ ਹੀ ਉਹ ਜਿਹੜੇ ਧਾਰਮਿਕ ਸੰਸਥਾ ਦੇ ਮੁਖੀ ਨੇ, ਉਹਨਾਂ ਦੇ ਕੋਈ ਐਸਾ ਗੁਣ ਹੈ। ਲੇਕਿਨ ਕੋਈ ਨਹੀਂ ਸੁਣਦਾ। ਉਸ ਤੋਂ ਬਾਅਦ 4 ਜਨਵਰੀ ਨੂੰ ਬਾਅਦ ਨਾਲ ਹੀ 18 ਘੰਟਿਆਂ ਦੇ ਨੋਟਿਸ ਦੇ ਵਿੱਚ ਉਸ ਟਾਈਮ ਦੇ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਇਸ ਸੋਧੇ ਹੋਏ ਕੈਲੰਡਰ ਨੂੰ ਪ੍ਰਵਾਨ ਕਰ
ਅੱਛਾ, ਚਲੋ ਹੁਣ ਥੋੜ੍ਹਾ ਸਸਪੈਂਸ ਖਤਮ ਕਰ ਦਈਏ। ਜੀ। ਉਸ ਐਗਜ਼ੈਕਟਿਵ ਬਾਡੀ ਦੇ ਵਿੱਚ ਮੱਕੜ ਦੀ ਇਸ ਪ੍ਰਪੋਜ਼ਲ ਦਾ ਵਿਰੋਧ ਕਿਹੜੇ-ਕਿਹੜੇ ਮੈਂਬਰ ਕਰਦੇ ਆ?
ਸੁਖਦੇਵ ਸਿੰਘ ਭੌਰ, ਕਰਨੈਲ ਸਿੰਘ ਪੰਜੋਲੀ ਤੇ ਇੱਕ ਬੀਬੀ ਰਵਿੰਦਰ ਕੌਰ ਅਜਰਾਣਾ, ਤਿੰਨੇ ਵਾਕਆਊਟ ਕਰ ਆਉਂਦੇ ਨੇ। ਔਰ ਉਸ ਟਾਈਮ ਤੇ ਮੱਕੜ ਬਕਾਇਦਾ, ਰੰਧਾਵਾ ਜੀ, ਅਖਬਾਰਾਂ 'ਚ ਛਪਿਆ ਕਿ ਜਦੋਂ ਮੱਕੜ ਸਾਹਿਬ ਨੇ ਕਿਹਾ ਕਿ ਜਿਹਨੂੰ ਕੋਈ ਤਕਲੀਫ ਹੈ ਉਹ ਪ੍ਰਧਾਨ ਜੀ ਨਾਲ ਗੱਲ ਕਰ ਲਓ ਟੈਲੀਫੋਨ ਤੇ। ਔਰ ਇਹ ਤਿੰਨ ਮੈਂਬਰ ਜਿਹੜੇ ਸੀ ਨਾ ਬਾਹਰ ਐਲਾਨੀਆ ਆ ਕੇ ਕਿਹਾ ਕਿ ਸਾਨੂੰ ਕਿਹਾ ਗਿਆ ਸੀ ਸੁਖਬੀਰ ਬਾਦਲ ਨਾਲ ਗੱਲ ਕਰ ਲਓ, ਅਸੀਂ ਕਿਹਾ ਅਸੀਂ ਨਹੀਂ ਕਰਨੀ, ਅਸੀਂ ਇਸ ਨਾਨਕਸ਼ਾਹੀ ਕੈਲੰਡਰ ਨੂੰ ਨਹੀਂ ਬਦਲਣਾ ਚਾਹੁੰਦੇ।
ਔਰ ਉਸ ਤੋਂ ਨੈਕਸਟ ਡੇ ਪ੍ਰਧਾਨ ਦੀ ਕੋਠੀ ਦੇ ਵਿੱਚ ਦੋ ਸਕੱਤਰ ਮੌਜੂਦ ਨੇ ਔਰ ਇੱਕ OSD, ਮੈਂ ਨਾਂ ਨਹੀਂ ਲਊਂਗਾ, ਔਰ ਦੂਸਰੇ ਜਿਹੜੇ ਸਾਬਕਾ ਫੈਡਰੇਸ਼ਨੀਆਂ ਨੇ, ਮੈਂਬਰ ਸ਼੍ਰੋਮਣੀ ਕਮੇਟੀ, ਉਹ ਦੋਵੇਂ ਪੁੱਜਦੇ ਆ।
ਜੀ ਜੀ ਜੀ,
ਉਹਨਾਂ ਦਾ ਰੂਪ ਸਖਤ ਸੀ, ਉਹਨਾਂ ਦੀ ਗੱਲਬਾਤ ਦਾ ਲਹਿਜਾ ਤਲਖ ਸੀ ਔਰ ਇਹਨਾਂ ਨੂੰ ਕਹਿੰਦੇ ਆ ਵੀ ਉੱਠੋ, ਸਿੰਘ ਸਾਹਿਬ ਕੋਲ ਚੱਲੀਏ, ਲਾਗੂ ਕਰਾਈਏ।
ਜੀ ਜੀ, ਬਿਲਕੁਲ
ਔਰ ਇਹ ਅਣਮੰਨੇ ਮਨ ਨਾਲ ਕੁਝ ਲੋਕ ਉਹਦੇ ਵਿੱਚੋਂ ਗਿਆਨੀ ਗੁਰਬਚਨ ਸਿੰਘ ਦੇ ਦਫ਼ਤਰ ਵੱਲ ਚਲੇ ਜਾਂਦੇ ਆ।
ਜੀ।
ਔਰ ਉਸ ਵੇਲੇ ਇੱਕ ਹੋਰ ਵਿਵਾਦਤ ਸਿੰਘ ਸਾਹਿਬ ਜਿਹੜੇ ਸੌਦਾ ਸਾਹਿਬ ਦੀ ਮਾਫੀ 'ਚ ਵੀ ਨਾਂ ਵੱਜਦਾ ਰਿਹਾ, ਕਦੇ ਬਦਲੇ ਗਏ, ਕਦੇ ਆ ਗਏ,
ਬਿਲਕੁਲ, ਜਿਹਨਾਂ ਹਾਂ ਅਜੇ ਉਹਨਾਂ ਤੋਂ ਆਸ ਹੈਗੀ ਕਿ ਉਹ ਇਹ ਵੀ ਰਾਜ ਖੋਲਣਗੇ। ਗਿਆਨੀ ਗੁਰਮੁਖ ਸਿੰਘ, ਜਿਨ੍ਹਾਂ ਨੇ ਇਹ ਰਾਜ ਖੋਲ੍ਹਿਆ ਸੀ ਕਿ ਜਿਹੜਾ ਡੇਰਾ ਸਰਸਾ ਵਾਲੇ ਜਿਹੜਾ ਸਾਧ ਆ, ਉਹਦਾ ਮਾਫੀਨਾਮਾ ਜਿਹੜਾ ਆ, ਉਹਦੇ ਬਾਰੇ ਆਦੇਸ਼ ਚੰਡੀਗੜ੍ਹ ਵਾਲੀ ਕੋਠੀ 'ਚੋਂ ਆਇਆ ਸੀ, ਬਾਅਦ 'ਚ ਮੁੱਕਰ ਵੀ ਗਏ।
ਗਿਆਨੀ ਗੁਰਮੁਖ ਸਿੰਘ ਤੇ ਬਾਅਦ ਚ ਮੁੱਕਰ ਵੀ ਸ਼ਾਇਦ ਗਏ, ਚੁੱਪ ਕਰੇ।
ਲੇਕਿਨ ਇਹ ਦੋਨੇ ਹੀ ਜਥੇਦਾਰ ਜਿਹੜੇ ਨੇ ਇਸ ਵੇਲੇ ਸ਼੍ਰੋਮਣੀ ਕਮੇਟੀ ਨੇ ਸੰਭਾਲੇ ਹੋਏ ਨੇ।
ਲੇਕਿਨ
ਗਿਆਨੀ ਗੁਰਬਚਨ ਸਿੰਘ 2018 ਤੋਂ ਰਿਟਾਇਰ ਹੋ ਚੁੱਕੇ ਨੇ, ਲੇਕਿਨ ਅਜੇ ਤੱਕ ਸ਼੍ਰੋਮਣੀ ਕਮੇਟੀ ਕੰਪਲੈਕਸ 'ਚ ਉਹਨਾਂ ਨੂੰ ਸਾਰਾ ਕੁਝ ਰਿਹਾਇਸ਼ ਮਿਲੀ ਹੋਈ ਹੈ।
ਸਰਦਾਰ ਸਾਹਿਬ, ਇਹ ਸਾਰੇ ਜਾਣੇ ਗਿਆਨੀ ਗੁਰਬਚਨ ਸਿੰਘ ਕੋਲ ਚਲੇ ਜਾਂਦੇ ਆ
ਜੀ।
ਔਰ ਇਹ ਬੜੀ ਵੱਖਰੀ ਗੱਲ ਆ ਔਰ ਤੁਹਾਨੂੰ ਬੁਰਾ ਲੱਗੂਗਾ, ਕਈ ਵਾਰੀ ਕਈ ਵਿਅਕਤੀ ਜਿਨ੍ਹਾਂ ਦੇ ਨਾਲ ਬਹੁਤ ਕੁਝ ਐਸਾ ਜੁੜ ਜਾਂਦਾ, ਅਸੀਂ ਇੱਕ ਲਫ਼ਜ਼ ਵੀ ਹੱਕ 'ਚ ਨਹੀਂ ਸੁਣਨਾ ਚਾਹੁੰਦੇ। ਉਸ ਦਿਨ ਗਿਆਨੀ ਗੁਰਬਚਨ ਸਿੰਘ ਨਾ ਨੁੱਕਰ ਕਰਦੇ ਆ ਵੀ ਮੇਰੇ ਕੋਲੋਂ ਇਹ ਕੰਮ ਨਾ ਕਰਾਓ।
ਜੀ।
ਔਰ ਇੱਕ ਘੰਟਾ ਭਰ ਲਗਭਗ 45 ਮਿੰਟ ਦੇ ਕਰੀਬ ਗੱਲਬਾਤ ਹੁੰਦੀ ਹੈ ਤੇ ਫਿਰ ਇੱਕ ਇਹਨਾਂ ਦੇ ਵਿੱਚੋਂ ਧਾਰਮਿਕ ਹਸਤੀ ਉੱਠਦੀ ਹੈ ਤੇ ਅਖੇ ਜੇ ਘੁੰਡ ਕੱਢਣਾ, ਜੇ ਘੁੰਡ ਹੀ ਚੱਕਤਾ ਤੇ ਫਿਰ ਨੱਚਣ 'ਚ ਕੀ ਹਰਜ ਹੈ ਜੀ।
ਜੀ, ਹਾਂ ਜੀ ਜੀ ਜੀ,
ਲਫ਼ਜ਼ ਨੇ, ਔਰ ਮੈਂ ਮਾਫੀ ਮੰਗ ਕੇ ਕਹਿਣਾ ਕਿਉਂਕਿ ਧਾਰਮਿਕ ਹਸਤੀਆਂ ਨੇ, ਜਦੋਂ ਕੋਈ ਅੰਦਰੋਂ ਸਰੋਤ ਇਸ ਤਰ੍ਹਾਂ ਦੀ ਤੁਹਾਨੂੰ ਸੂਚਨਾ ਦਿੰਦੇ ਆ ਤਾਂ ਫਿਰ ਆਪ ਵੀ ਮਨ 'ਚ ਹੁੰਦਾ ਕਿ ਗੱਲ ਕਰੀਏ ਨਾ ਕਰੀਏ। ਗਿਆਨੀ ਗੁਰਬਚਨ ਸਿੰਘ ਅਖੀਰ ਦੇ ਵਿੱਚ ਔਖੇ ਮਨ ਨਾਲ ਇਹ ਗੱਲ ਨੂੰ ਪ੍ਰਵਾਨ ਕਰ ਲੈਂਦੇ ਆ ਔਰ ਉਸ ਦਿਨ ਜਿਹੜਾ ਸਿੱਖਾਂ ਦਾ ਧਾਰਮਿਕ ਕੈਲੰਡਰ, ਨਾਨਕਸ਼ਾਹੀ ਕੈਲੰਡਰ, ਉਹਦਾ ਭੋਗ ਪੈ ਜਾਂਦਾ ਹੈ।
ਪ੍ਰਵਾਨ ਕਰਦੇ ਹਾਂ।
ਔਰ ਸਰਦਾਰ ਸਾਹਿਬ, ਇਹ ਇੱਕ ਬੜੀ ਮੰਦਭਾਗੀ ਗੱਲ ਸੀ। ਫਿਰ ਇਹ ਮਸਲਾ ਉਵੇਂ ਦਾ ਉਵੇਂ ਚੱਲਦਾ ਰਿਹਾ।
ਔਰ ਉਸ ਤੋਂ ਬਾਅਦ ਦੇਖੋ, ਉਸ ਤੋਂ ਬਾਅਦ।